ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਅਕਸਰ ਤੋਹਫੇ ਦਿਖਾਉਂਦੇ ਹੁੰਦੇ ਆ ਬਾਈ ਦੇ ਘਰੋਂ, ਅੱਜ ਵੀ ਤੋਹਫੇ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਤਾਜੀ ਸੂਈ ਵੱਛੀ, ਦੂਜਾ ਕਸੂਆ ਹੋਊਗੀ, ਤੇ ਘਾਹ ਦਿਖਾਵਾਂਗੇ। ਇਹ ਤੁਹਾਨੂੰ ਐ ਲੱਗੂਗੀ ਜਿਵੇਂ ਨੌਕਰੀ ਬਸ਼ੇਰੀ ਨਹੀਂ ਖੜੀ ਹੁੰਦੀ ਗਰੀ। ਇਧਰੋਂ ਲੰਬਾਈ ਲੰਬੂਈ ਦਿਖਾ, ਨਾਲੇ ਦਿਖਾਈ ਥਣ ਦਾ ਸਾਈਜ਼। ਇਹ ਹੈਗੀ ਆ ਗੱਬਣ ਹੋਊਗੀ ਵੀ ਦੰਦਾਂ 'ਚ ਤੇ ਅੰਗਾਂ ਪੈਰਾਂ ਦੀ ਵੀ ਬਾਹਲੀ ਮਜ਼ਬੂਤ ਆ ਗਈ। ਇੱਥੋਂ ਥਣ ਦਾ ਸਾਈਜ਼ ਦਿਖਾ ਦੇ, ਬਾਕੀ ਡਿਟੇਲ ਚਮਕੌਰ ਨੂੰ ਪੁੱਛਦੇ ਆ, ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਆ ਜਾ ਚਮਕੌਰ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰਾਂਗੇ ਤੇ ਡਿਟੇਲ ਪੁੱਛਾਂਗੇ।
ਹਾਂ ਹਾਂ, ਸਤਿ ਸ਼੍ਰੀ ਅਕਾਲ ਭਰਾ ਮੇਰਾ।
ਹੋਰ ਕਿਵੇਂ ਆ?
ਵਧੀਆ, ਪਰਮਾਤਮਾ ਦੀ ਕਿਰਪਾ ਭਰਾ ਮੇਰੇ, ਚੱਬ ਪਰਮਾਤਮਾ ਦੀ ਪੂਰੀ ਫੁੱਲ ਕਿਰਪਾ ਭਰਾ।
ਚੜ੍ਹਦੀ ਕਲਾ ਹੋ ਰਿਹਾ ਮਾਲ ਸੇਲ ਦਾ ਦਾੜ?
ਵਧੀਆ ਵਧੀਆ ਵਿਕ ਰਿਹਾ ਮਾਲ ਬਈ ਯਾਰ।
ਠੀਕ ਹੈ ਗੱਲ।
ਹਾਂ ਹਾਂ
ਆ ਉਹੀ ਗੱਲ ਆ ਵੀ ਜਦੋਂ ਇੰਨੇ ਬੀਜੀ ਸੀਜ਼ਨ ਦੇ ਵਿੱਚ ਮਾਲ ਵੇਚਣਾ ਕਹਿੰਦੇ ਵੀ ਇੱਕ ਮੁਸ਼ਕਲ ਦੀ ਘੜੀ ਹੋ ਜਾਂਦੀ ਹੈ।
ਹਾਂ ਹਾਂ ਭਰਾ, ਮਿਹਨਤ ਕਰੋ, ਕਿਸੇ ਵੀ ਕੰਮ ਦੇ ਵਿੱਚ ਮਿਹਨਤ ਕਰੋਗੇ।
ਹਾਂ, ਜੇ ਉਹ ਕੰਮ ਹੋ ਜਾਂਦਾ ਕਹਿੰਦੇ ਵੀ ਇਹ ਸੀਜ਼ਨ ਜਿਵੇਂ ਗੋਪੀ ਫਰੰਦੀਪੁਰੀਆ ਕਹਿੰਦੇ ਹਿਮਾਲਿਆ ਪਰਬਤ ਕਬੱਡੀ 'ਚ ਮੂਹਰੇ ਘੇਰ ਕੇ ਖੜ ਜਾਂਦਾ ਨਾ ਰੇਡਰ ਨੂੰ, ਕਹਿੰਦੇ ਆ ਬਿਪਤਾ ਪੈ ਜਾਂਦੇ ਵੀ ਹੁਣ ਢੇਰੀ ਤੇ ਕਿੱਧਰ ਦੀ ਹੱਥ ਲਾਵਾਂ ਜਾ ਕੇ।
ਬਸ ਚੰਗਾ ਹੋਵੇ, ਸਾਫ ਸੁਥਰਾ ਡੰਗਰ ਹੋਵੇ, ਥਣ ਲੇਵੇ ਵਾਲਾ ਹੋਵੇ, ਆਪਦਾ ਵਿਕਦਾ, ਬਾਕੀ ਦੁੱਧ ਵਾਲਾ ਪੀਸ ਹੋਵੇ ਭਰਾ ਮੇਰਾ।
ਠੀਕ ਹੈ ਗੱਲ।
ਥਣ ਦਾ ਲੇਵਾ ਜਿਵੇਂ ਮੈਂ ਗੱਬਣਾ ਦੇ ਐਂ ਬੈਠੀ ਝੂਟੇ ਮਾਰੀ ਚੱਲੋ।
ਕਿਹੜੇ ਪਾਸੋਂ ਸ਼ੁਰੂ ਕਰਦੀ?
ਉਧਰ ਕਰ ਲੈਣੇ ਆ, ਤਾਜੀ ਤੋਂ ਕਰ ਲੈ ਕੁਛ ਨੀ, ਝੂਟੇ ਮਾਰ ਮਾਰ ਗੱਬਣ ਨੂੰ ਐ ਪਰੇ ਕਰਨਾ ਪੈਂਦਾ ਆਪਣੇ ਨੂੰ।
ਤਾਜੀ ਤੋਂ ਮਾਰ ਗੈਰੀ ਕੈਮਰਾ। ਤਾਜੀ ਸੂਈ ਵੱਛੀ ਤੇ ਥੋੜੀ ਬਹੁਤੀ ਭਾਲਾ ਹਨਾ
ਮਾੜੇ ਬਾਦੀ ਦਾ ਫਿਰ ਮੈਂ ਤੈਨੂੰ ਪਤਾ ਸ਼ੱਕਰ ਸੁੱਕਰ ਪਿਆ ਦੀ ਠੰਡਾ ਹੀ ਹੁਣ ਬਾਈ, ਆ ਗਰਮੀ ਆ ਹੁਣ ਭਰਾ ਮੇਰਾ।
ਥਣਾ ਤੇ ਉਨੀ ਵੀ ਆ। ਇੱਥੋਂ ਮਾਰਦੇ ਥੋੜੀ ਜਿਹੀ ਝਲਕੇ ਚ ਗਰਲੈਂਡੋ ਵਾਲੀ ਪੈਂਦੀ ਐ।
ਹਾਂ, ਕ੍ਰਾਸ ਗਾਂ ਗਰਮੀ ਦੇ ਪੂਰੀ ਫੁੱਲ।
ਤੋਰੋ ਗਿਆਨੀ ਜੀ ਹੋਲੀ ਆ।
ਹਾਂ, ਪਿੱਛੋਂ ਵੀ ਹੈਗੀ ਸਾਰੀ ਊਂ ਜਾਣੀ ਕਿ
ਆ ਸ਼ੂ ਕੋਲੋਂ ਵੀ ਜੇ ਗੱਲ ਕਰ ਲਈਏ ਨਾ, ਹਾਂ ਕ੍ਰਾਸ ਹੈ।
ਕ੍ਰਾਸ ਆ ਥੋੜੀ ਜੀ। ਹਾਂ,
ਆਰਡਰ ਦੀ ਜਿਵੇਂ ਤੁਹਾਨੂੰ ਜੜ ਕਿਹਾ ਸੀ, ਜੜ ਆ ਗਈ ਆਰਡਰ ਦੀ ਪੂਰੀ ਮਜ਼ਬੂਤ।
ਬਾਹਲੀ ਚੰਗੀ ਯਾਰ ਅਸਲ ਯਾਰ, ਊਂ ਆਪਣੀ ਸ- ਚੀਜ਼ ਤਾਂ ਹਰੇਕ ਹੀ ਸਰਾਉਂਦਾ ਦਾ।
ਠੀਕ ਹੈ। ਤੇ ਅੱਗੇ ਝਾਲਰ ਵੀ ਗੈਰੀ ਚੈੱਕ ਕਰਾ ਦੀ ਬੈਠ ਦਾ ਫੇਸ ਕੁਆਲਿਟੀ ਵਾਲੇ ਪੱਖ ਤੇ, ਕੱਦ ਕਾਠ ਵਾਲੇ ਮਾਮਲੇ ਤੇ ਤੇ ਥਣ ਦੇ ਸਾਈਜ਼ ਤੇ ਕੈਮਰਾ ਮਾਰ।
ਹਾਂ, ਤੇ ਕੱਦ ਬਿੱਡ ਦੱਸ ਦੇ ਬਾਈ ਯਾਰ ਇਹਨੂੰ, ਤੇ ਇੱਕ ਕੱਦ ਦੱਸ ਦੇ। ਬਾਹਲਾ ਚੰਗਾ ਲੇਵਾ ਲੱਗਿਆ ਬੈਕ ਆ ਉਹਦੇ ਹੱਦੋਂ ਜਮਾਂ ਬਾਹਲਾ ਜਮਾਂ ਫਿਟਿੰਗ ਆ ਲੇਵਾ, ਉਨੀ ਮੂਹਰਾ ਗਾੜੇ ਉਨੀ ਪਿੱਛੇ ਨੂੰ ਆ ਭਰਾ ਮੇਰਾ।
ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਥਣ ਵੀ ਲਾਲੀ ਦੇ ਆ ਗਿਆ ਨਾ।
ਜਮਾਂ ਲਾਲੀ ਗੁਲਾਬੀ ਥਣ ਵੀਰੇ, ਥਣ ਤਾਂ ਆਪਾਂ ਮਾੜਾ ਲੈਂਦੇ ਨਹੀਂ ਹੁੰਦੇ ਬਈ ਯਾਰ।
ਸੂਆ ਚਮਕੌਰ ਸਿੰਘ
ਦੂਜਾ ਗਾ ਸਿੱਗੀ ਆ ਮੂੰਹੋਂ ਵੀਰੇ,
ਦੰਦਾਂ 'ਚ ਛੇ ਦੰਦ, ਸੂਆ ਦੂਜਾ।
ਪੱਟ ਕੇ ਲੈ ਕੇ ਜਾਵੇ ਦੰਦ ਵੀਰੇ, ਦੰਦ ਪੱਟ ਕੇ ਲੈ ਕੇ ਜਾਵੇ, ਕਹਿ ਕਹਿਣ ਦੀ ਗੱਲ ਨਹੀਂ ਵੀ ਚਮਕੌਰ ਨੇ ਦੰਦ ਪਾ ਕੇ ਦੰਦਾਂ ਜਾ, ਦੰਦ ਪੱਟ ਕੇ ਲੈ ਕੇ ਜਾਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਚਾਹੀਦਾ।
ਠੀਕ ਹੈ। ਆਪਦੇ ਤੇਰਾ ਕਹਿਣ ਦਾ ਭਾਵ ਇਹ ਆ ਵੀ ਚੈੱਕ ਕਰਕੇ ਲੈ ਕੇ ਜਾਵੇ।
ਹਾਂ ਹਾਂ, ਜਿਹੜੀ ਜਿਵੇਂ ਕਹੂੰ ਤਾਂ ਨਿਕਲੂ ਉਵੇਂ ਨਿਕਲੂ, ਜੇ ਨੱਬੇ ਕਹਾਂਗੇ ਤਾਂ ਸੌ ਨਿਕਲੂ ਵੀਰੇ।
ਠੀਕ ਆ ਗੱਲ, ਠੀਕ ਆ ਗੱਲ। ਆ ਬੋਝ ਕੇ ਬੋਝ ਕੇ ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ ਥੋੜਾ, ਬੱਚੇ ਕਰਕੇ ਜ਼ਰੂਰ ਸੁੱਟ ਹੋਊਗੀ।
ਹਾਂ ਹਾਂ ਬਿਲਕੁਲ। ਹਾਂ, ਸੀਲ ਠੰਡੀ ਥੋੜਾ ਜਿਹਾ ਬੈੜਾਂ ਖਣੀ ਨੇ ਬਾਹਰੇ, ਉਹਦੇ ਉਹਦੇ ਕਰਕੇ ਅੰਦਰ ਉਹ ਜਾਂਦੀ ਸੀ ਵੀਰੇ।
ਆ ਤੇ ਇੱਥੋਂ ਇਹਦਾ ਤੋਰਾ ਤੂਰਾ ਕਰਾ ਦੀ ਗਹਿਰੀ ਚੈੱਕ।
ਇੱਕ ਅਸਲਾ ਭਰਾ ਮੇਰੇ ਯਾਰ।
ਤੁਰਦੀ ਤਰਦੀ ਵੀ ਲੋਟ ਆ, ਉਹ ਵੀ ਤੁਹਾਨੂੰ ਦਿਖਾ ਦਨੇ ਆ। ਤੇ ਆ ਗਈ ਬਿਲਕੁਲ ਨਵੇਂ ਹਾਣ ਚੋਂ, ਇਹਦੇ ਦੰਦ ਹੀ ਪ੍ਰਮਾਣ ਕਰ ਦੇਣਗੇ ਵੀ ਛੇ ਦੰਦ ਹੈਗੀ ਇਹ।
ਹਾਂ ਵੀ ਹਾਂ, ਬੇਸੇ ਚੈੱਕ ਕਰਕੇ ਜਾਵੇ ਵਾਲਾ ਹਨਾ।
ਦੂਜਾ ਸੂਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਦਾ ਸਾਈਜ਼ ਤਾਂ ਬਾਈ ਦਾ ਬਾ ਕਮਾਲ ਹੀ ਹੁੰਦਾ ਸਾਰੇ ਪਸ਼ੂਆਂ ਦਾ। ਕੋਈ ਨਹੀਂ, ਬੱਚੇ ਤੇ ਲੈ ਚੱਲ, ਕਮਾ ਲਾ ਬੋਝ ਬੋਝ ਕੇ ਲੈ ਚੱਲ, ਹੌਲੀ ਤੋਰਦੀ, ਥੋੜਾ ਜਿਹਾ ਪਰੇਸ਼ਾਨ ਨਾ ਕਰ, ਭੱਜੂਗੀ ਕਿਰਾਂ।
ਕਿਹੜਾ ਲੈ ਚੱਲ ਗਿਆ ਨਹੀਂ ਹੁਣ? ਹਾਂ, ਥੋੜਾ ਬੱਚੇ ਦਾ ਕਰਦੀ ਆ, ਕਿਹੜਾ ਕਰੂ ਹੜ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਕੱਦ ਕਾਠ ਵਾਲੇ ਮਾਮਲੇ 'ਚ ਵੀ ਚੰਗੀ ਆ ਬੱਚੀ। ਤੇ ਬਾਕੀ ਆਰਡਰ ਵਾਲੇ ਪੱਖ ਤੋਂ ਗੱਲ ਕਰ ਲਈਏ, ਆਰਡਰ ਵਾਲੇ ਪੱਖ ਤੋਂ ਵੀ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ
ਬਸ ਪੁੱਤ ਬਸ।
ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਇੱਥੋਂ ਦਿਖਾ ਦੇ ਗਹਿਰੀ ਲੰਬਾਈ ਲੰਬੂਈ ਘੁਮਾ ਲੈ ਇੱਥੋਂ, ਤੇਰੇ ਵਾਲੇ ਬੰਨੀ ਘੁਮਾ ਲੈ ਬੱਕਰਾ, ਤੇਰੇ ਵਾਲੇ ਪਾਸੇ ਘੁਮਾ ਕੇ ਲੈ ਚੱਲ ਅੰਦਰ ਨੂੰ।
ਥੋੜਾ ਜਿਹਾ ਬੱਚੇ ਦਿਖਾ ਦੇ ਮਾੜਾ ਮੂੰਹ ਮੂੰਹ ਦਿਖਾ ਦੇ, ਮੂੰਹ ਦੀ ਬਹੁਤ ਸੋਹਣੀ ਆ ਬਾਈ ਯਾਰ।
ਆ ਇੱਥੋਂ ਮਾਰਦੇ ਫੇਸ ਕੁਆਲਿਟੀ ਤੇ ਥੋੜਾ ਬੱਚੇ ਦਾ ਵੱਧ ਕਰਦੀ ਆ, ਗੋਬਰ ਕਰਦੀ ਆ ਸੱਜਣੋਂ ਪੂਰਾ ਟਾਈਟ, ਮੋਕ ਮੂਕ ਨਹੀਂ ਲੱਗੀ ਹੋਈ ਬੈਠ ਨੂੰ।
ਥੋੜਾ ਜਿਹਾ ਗੱਲ ਬੱਚੇ ਦਾ ਕਰਦੀ ਆ ਵੀਰੇ। ਹਾਂ ਬਸ ਜਵਾਨੀ ਵਾਲੀ ਆ ਨਾ, ਜਵਾਨੀ ਵਾਲੀ ਫਿਰ ਇੱਥੇ ਪਤਾ ਲੱਗਦਾ ਬਾਈ ਯਾਰ।
ਦੰਦਾਂ 'ਚ ਆ ਗਈ ਛੇ ਦੰਦ ਹਨਾ।
ਹਾਂ ਹਾਂ ਵੀਰੇ, ਛੇ ਦਿਨ ਮਗਰ ਬੱਸਾ ਆ ਵੀਰੇ,
ਬੱਚਾ ਕੀ ਆ ਗਿਆ ਜੀ ਨਾਲ? ਆ ਨਾਲ ਆ ਗਿਆ ਬੱਚਾ, ਪਰ ਬੱਚਾ ਸੋਹਣਾ ਬਹੁਤ ਪਾਇਆ ਸੀ ਇਹਨੇ ਨਾ।
ਬਾਹਲਾ ਘੈਂਟ ਪਾਇਆ ਸੀ ਬੱਸਾ ਵੀਰੇ।
ਆ ਬੱਚਾ ਵੀ ਬਹੁਤ ਚੰਗਾ ਪਾਇਆ ਸੀ। ਤੇ ਬਾਕੀ ਇੱਥੋਂ ਤੁਹਾਨੂੰ ਆਪਾਂ ਹੁਣ ਬੱਚਾ ਲਾ ਕੇ ਧਾਰਾਂ ਵੀ ਸੱਜਣੋਂ ਇਹਦੀਆਂ ਮਾਰ ਕੇ ਦਿਖਾ ਦਾਂਗੇ। ਲਾ ਦਿਓ ਜੀ ਬੱਚਾ, ਧਾਰਾਂ ਤੁਹਾਨੂੰ ਸੱਜਣੋਂ ਮਾਰ ਕੇ ਦਿਖਾ ਦਾਂਗੇ।
ਆਪਣੇ ਹਰੇਕ ਨਾਲ ਥੱਲੇ ਬਾਈ ਦੋਨੇ ਬਰਾਬਰ ਬੈਠੇ ਦੋਨੇ ਭਾਈ ਯਾਰ।
ਠੀਕ ਆ ਗੱਲ। ਆ ਇਹ ਬਾਈ ਕਹਿੰਦਾ ਆਪਣੀ ਖਾਸੀਅਤ ਆ ਵੀ ਦੋਨਾਂ ਪਾਸਿਓਂ ਬਰਾਬਰ ਬਹਿ ਕੇ ਚਵਾਈ ਕਰਦੇ ਆ ਆਪਾਂ, ਚਵਾਈ ਦੀ ਫੁੱਲ ਫੋਕੀ ਆ। ਤੇ ਇੱਥੋਂ ਦੋਏ ਬੰਦੇ ਬੈਠੇ ਦਿਖਾ ਦੇ ਬਿਨਾਂ ਨਿਆਣੇ ਤੋਂ,
ਤਾਂ ਵੀ ਦਿਖਾ ਦੇ, ਕੋਈ ਆਣਾ ਵੀ ਉਹ ਨਾ ਹੋਇਆ ਜਮਾ ਠੀਕ ਠੰਡੀ ਆ ਹੱਦੋਂ ਬਦਾ।
ਇਹ ਆਲੇ ਦਾਲੇ ਕੋਈ ਨਹੀਂ ਹੈਗਾ, ਓਕੇ ਦੀ ਰਿਪੋਰਟ ਆ ਕੰਮ।
ਹਾਂ
ਬੰਦੀ ਆਪਾਂ ਚਾਰਾਂ ਵੀਡੀਓ ਵਾਲੇ ਉਰੇ ਬਾਈ ਛੱਡ ਦੇ ਸਕਦਾ। ਪੈਸੇ ਦੱਸ ਦੇ ਹੁਣ ਜੀ,
ਠੀਕ। ਪੈਸੇ ਯਾਰ ਮੁੱਲ ਦਾ ਤਿਹੱਤਰ ਕਰਾ ਅੱਸੀ ਕਰਾ ਵੀਰੇ, ਬਹੱਤਰ ਹਜ਼ਾਰ ਦੀ ਬੈਠ ਦੇ ਦਾਂਗੇ ਭਰਾ ਨੂੰ ਬਿਲ ਬਿਲਕੁਲ ਬਹੱਤਰ ਦੀ ਵੀਰੇ।
ਬਹੱਤਰ ਦੀ ਦੇ ਦਾਂਗੇ, ਸੁਭਾਅ ਦੀ ਠੰਡੀ,
ਬਾਹਲੀ ਸੌ ਸੁਭਾਅ ਦੇ ਬਾਰੇ ਫੇਰ ਬਾਈ ਕਹਿੰਦੀ ਕੋਈ ਚੱਕਰ ਨਹੀਂ ਦੁਬਾਰੇ ਦੇਖੀ ਲੈ।
ਧਾਰਾਂ ਨਾ ਮਾਰੀ ਥੱਲੇ।
ਮੈਂ ਜਾਜ ਮਾਰ ਰੱਖਾਂ ਮਾੜਾ ਦਵਾ ਦੋਨਾਂ ਪਾਸੇ ਮਾਰ ਲੈ, ਕੋਈ ਚੱਕਰ ਹੀ ਕੋਈ ਨਹੀਂ ਵੀਰੇ ਯਾਰ। ਆ ਲੈ
ਠੀਕ ਆ ਗੱਲ,
ਉੱਠ ਕੇ ਦੁਬਾਰੇ ਯਾਰ ਚਾਹ ਪਾਣੀ ਦੇ ਦੁਬਾਰੇ ਫੇਰ ਚੋਰੂ।
ਬਾਹਰ ਛੱਡ ਦੇ ਕੋਈ ਨਹੀਂ, ਆਪਣੇ ਘਰ ਨਾਲ
ਜੇ ਕੋਈ ਰਿਸ਼ਤੇਦਾਰ ਆ ਜਾਂ ਫਰਿੱਜ ਵਾਲਾ ਕੰਮ ਹੀ ਹੈ ਵੀਰੇ ਯਾਰ।
ਇਹ ਦੇ ਦਾਂਗੇ ਬਹੱਤਰ ਦੀ, ਮਾਨਤਾਨ ਥੋੜਾ ਬਹੁਤਾ
ਵੱਧ ਮਾਨਤਾਨ ਕਰ ਦਾਂਗੇ ਯਾਰ, ਆਏ ਨੂੰ ਮੋੜ ਦੇ ਨਹੀਂ ਗੱਲ ਮੁਕਾ ਯਾਰ।
ਲੈ ਬਾਈ ਕਹਿੰਦਾ ਆਏ
ਆਪਾਂ ਤਾਂ ਆਫਰ ਹੀ ਦੇਣਾ। ਦੇਖੀ ਮੂਹਰੀ ਗਾੜੀ ਦੇਖੀ ਕਿਵੇਂ ਮਾਰੇ ਕੱਢ ਕੇ ਗੁਲਾਬੀ ਗੁਲਾਬੀ ਬਈ ਯਾਰ।
ਆਏ ਗਏ ਸੱਜਣ ਨੂੰ ਬਾਈ ਕਹਿੰਦਾ ਮੋੜਦੇ ਨਹੀਂ।
ਤੇ ਜਮਾ ਉਹ ਦੇਖੀ ਭਾਰਤ ਦਾ ਨਕਸ਼ੇ ਵਾਲਾ ਕੰਮ ਹੋਇਆ ਪਿਆ ਦੇਖੀ ਵੀਰੇ ਯਾਰ। ਥਾਂ ਥਣ ਬੜਾ ਸੋਹਣਾ ਦੇਖੀ ਯਾਰ, ਅਸਲਾ ਅਸਲਾ ਕਰ ਜਿਹਨੂੰ ਕਹਿੰਦੇ ਦੇਖੀ ਲੈ ਪਿਓਰ
ਤੇ ਗਹਿਰੀ ਇੱਧਰਲੇ ਬੰਨੇ ਲਿਆ ਕੈਮਰਾ, ਇੱਥੇ ਹੀ ਰੁਕੀ ਰਹਿਣ ਦੇ ਬਾਈ। ਇਹਦੀ ਲੰਬਾਈ ਦਿਖਾ ਦੇ ਪਛਾਣ ਹੋ
ਸੀਲ ਠੰਡੀ ਦਾ ਬਾਈ ਯਾਰ। ਆਪਣੀ ਗੱਬਣ ਦੇ ਥੱਲੇ ਬਹਿ ਜੀ ਯਾਰ ਸੂਈ
ਤੇ ਲੂਈ ਲਾਈ ਦਿਖਾ ਦੇ, ਪੈਰਾਂ ਦੀ ਬਣਾਵਟ, ਤੇ ਇਦੂ ਬਾਅਦ ਇਹਦੇ ਨਾਲ ਥਣ ਦਾ ਸਾਈਜ਼ ਦਿਖਾ ਦੇ ਯਾਰ।
ਸਲੀਨ ਬਦਾ ਪਿੰਡਾ ਪੈਰਾਂ ਦੀ
ਚਾਹੇ ਨਾ ਇਹਨੂੰ ਜਿਹੜੇ ਨਹੀਂ ਵੀ ਧਾਰ ਜਾਣ ਦਾ ਚਵਾਈ ਉਹ ਲੈ
ਦੇਖੀ ਨਾੜਾ ਨੂੰ ਦੇਖੀ ਕਿਵੇਂ ਲੇਵੇ ਦੇਖੀ ਮੇਰਾ ਭਰਾ ਨੇ ਦੇਖੀ ਦੇਖੀ ਬਾਈ ਕਹਿੰਦੀ ਆਈ ਦੇਖੀ ਆਈ ਬੈਠੀ ਬੈਠੀ ਕਹਿੰਦੀ ਬਈ ਯਾਰ।
ਤੋਰ ਖੋਲ ਕੇ ਜੋਬਰਾ
ਦੇਖੀ ਥਾਣ ਉਹ ਦੇਖੀ ਦਿਖਾ ਦੇ ਉਧਰ ਕਿਵੇਂ ਕਿਵੇਂ ਗੱਲ ਕਰੀ ਜਾਂਦੀ ਦੇਖੀ ਤੈਨੂੰ ਗੱਬਣ ਗਾਂ ਗਈ ਸੂਈ ਹੋਈ ਤਾਂ ਆ ਕਹਿੰਦਾ ਵਪਾਰੀ ਆਇਆ ਕਹਿੰਦਾ ਤੂੰ ਤੂੰ ਹੱਥ ਮਾਰੀਆਂ ਜੇ ਠੰਡੀ ਹੋ ਤਾਂ ਕਹੂੰ ਭਰਾ ਮੇਰੇ ਸੋਨਾ ਗਾ ਉਹ ਐ ਨਹੀਂ ਲੈਂਦੇ ਦਾ ਭਰਾ ਹਰੇਕ ਹੀ ਸੋਨਾ, ਮੈਂ ਨਹੀਂ ਨਾ ਕੋਈ ਮੈਂ ਹੰਕਾਰੀ ਜਾਂ ਕੋਈ ਮੈਂ ਬੜਾਈ ਖੋਰਾਂਗਾ, ਪਰ ਚੀਜ਼ ਕਰਾਉਂਦੀ ਆ ਬਾਈ ਯਾਰ ਇਹ ਕੰਮ।
ਚਿੱਬ ਕੇ। ਠੀਕ ਹੈ ਗੱਲ। ਹਾਂ ਤੋਰ ਖੋਲ ਕੇ ਬਿਲਕੁਲ ਨਵੇਂ ਹਾਣ ਦੇ ਵਿੱਚ ਆ ਗਈ।
ਕੌਲੀ 'ਚ ਪਾਣੀ ਪਿਆ ਦੀ ਬਈ ਦੇਖੀ ਮੂੰਹ ਦੇਖੀ
ਤੋਰ ਜੋਬਰਾ ਇਹਨੇ
ਚੌਗੀ ਹੋ ਕੇ ਸਿੱਕ ਦੇ ਦੰਦ ਚੱਕੀ ਬੈਠੀ ਆ ਮਾੜੇ ਮਾੜੇ, ਚੌਗੀ ਮੰਨ ਲੈ ਬੇਸ਼ੱਕ ਸਿੱਕੀ ਮੰਨ ਲੈ ਇਹਨੂੰ।
ਚਾਰ ਦੰਦ ਬਰਾਬਰ। ਤੇ ਲੇਵਾ ਦਿਖਾਓ ਗਰੀ ਕਿੰਨਾ ਮਜ਼ਬੂਤ ਲੇਵਾ ਆ ਗਿਆ।
ਹਾਂ ਚਾਰ ਬਰਾਬਰ ਕੇ ਸੀਗੀ। ਲੇਵਾ ਦੱਸਣ ਦੀ ਲੋੜ ਹੀ ਨਹੀਂ ਕੋਈ ਨਾ, ਗੁੜ ਦਾ ਕੱਟਾ ਲਾ ਕੇ ਸੂ ਗਈ ਵੀਰੇ। ਚਾਰ ਤੋਂ ਪੰਜ ਦਿਨ ਪਏ ਨੇ ਇਹਨੇ ਭਲੂਣ ਨੇ ਜਦੋਂ ਮੈਂ ਲਈ ਆ ਕੋਈ ਪੱਚੀ ਤੋਂ ਛੱਬੀ ਕਿਲੋ ਦੁੱਧ ਕੱਢਿਆ ਇਹਦਾ।
ਆਰਡਰ ਹਾਂਜੀ ਬੜਾ ਠੋਕਮਾ ਆਰਡਰ ਰੱਖਦਾ, ਬੜਾ ਜ਼ਿਆਦਾ ਠੋਕ।
ਹਾਂ ਉਹਨੇ ਇੱਕੀ ਤੋਂ ਵੀਹ ਵੀਹ ਤੋਂ ਇੱਕੀ ਕਿਲੋ ਕੱਢਿਆ ਬਈ ਇਹਦਾ।
ਉਹ ਸਿਸਟਮ ਹੈ ਕਹਿੰਦੇ ਜਿਵੇਂ ਆਪਾਂ ਨੱਕਾ ਨਹੀਂ ਲਾਉਂਦੇ ਹੁੰਦੇ।
ਹਾਂ ਦੇਖੀ ਜਮਾ ਪਿਓਰ ਨੁਕਰਾ ਘੋੜਾ। ਦੇਖੀ ਗਾੜੀ ਤੇ ਪਸਾੜੀ ਇੰਨੀ ਚੰਗੀਆਂ ਨੇ ਯਾਰ, ਗਿੱਠ ਗਿੱਠ ਤੇ ਥਣ ਲਈ ਫਿਰਦੀ ਆ ਬਾਈ ਯਾਰ।
ਜਿਵੇਂ ਆਪਾਂ ਮਾਂ ਨੱਕਾ ਨਹੀਂ ਲਾਉਂਦੇ ਹੁੰਦੇ ਉੱਤੇ ਪਾਣੀ ਪਾ ਕੇ ਕਹਿੰਦੇ ਨੇ ਲਾਤੜ ਦੇ ਕੇਰਾ ਹੋਰ, ਉਵੇਂ ਆਰਡਰ ਫਿਕਸ ਜਮਾ।
ਹਾਂ ਲੈ ਖੜੀ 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 ਆ ਦੇਖੀ ਲੈ ਇੱਧਰ ਦੇਖੀ GuRi, ਇੱਧਰ ਇੱਧਰ ਹੀ ਮਾੜੇ ਦੇਖੀ ਲੈ ਆਰਡਰ ਤੇ ਦੇਖੀ ਯਾਰ, ਨਾਲਾ ਨੂਣਾ ਦੇਖੀ ਕਿਵੇਂ ਬਾਈ ਬਾਹਲੀ ਨਹੀਂ ਆਏ, ਬਹਿ ਜਾ ਐ ਥੋੜੀ ਜਿਹਾ ਉਹ ਕੰਮ ਨਹੀਂ ਹੈਗਾ।
ਠੰਡੀ ਹੈ।
ਦਿਖਾ ਦੇ ਛੱਡ ਦੇ, ਕਹਿੰਦੀ ਹੱਥ ਮੈਂ ਦੇਖ ਲੈ, ਦੇਖੀ ਨੁਕਰਾ ਘੋੜਾ ਇੱਕ ਤਰ੍ਹਾਂ ਦਾ, ਦੇਖ ਤੇ ਦੇਖੀ ਆਸਲ ਵਾਲੀ ਐ, ਆਸਲ ਆ ਜਮਾ।
ਸ਼ਕੀਨ ਸ਼ਕੂਨ ਦਿਖਾ ਦੇ ਬਾਈ ਕਹੀ ਯਾਰ, ਸ਼ਕੀਨ ਸਕੂਨ ਵੀ ਦਿਖਾ ਦੇ।
ਕੁਛ ਵੀ ਨਹੀਂ ਕਹਿੰਦੀ ਬਾਈ ਯਾਰ, ਲੱਤਾਂ ਧਾਰਾ ਧੂਰਾ ਮਾਰਨ ਤੋਂ ਕੁਛ ਵੀ ਨਹੀਂ ਕਹਿੰਦੀ ਬਾਈ। ਇਹ ਕਰਮ ਵਾਲੀ ਰੱਬ ਦੀ ਉਮਰ ਲਾਵੇ,
ਲੈ ਚੱਲ ਐਨ ਬਿਲਕੁਲ ਨਵੇਂ ਹਾਣ ਚ ਹੀ ਆ ਗਈ ਤੇ ਆਰਡਰ ਕੁਆਲਿਟੀ ਬਾਹਲੀ ਜ਼ਿਆਦਾ ਠੋਸ ਰੱਖਦੀ ਆ, ਬਾ ਕਮਾਲ ਹੀ ਰੱਖਦੀ ਆ। ਇੱਥੇ ਇੱਧਰ ਲੈ ਚੱਲ ਬਾਈ, ਇੱਥੇ ਧੁੱਪ
ਬਾਹਲੀ ਚੰਗੀ ਆਸਲ ਆ ਯਾਰ ਇਹ। ਯਾਰ ਬਾਈ ਗੁੜ ਦਾ ਗੱਟਾ ਲੈ ਕੇ ਸੂਜੋ ਸੂਗੀ ਕਰਮ ਵਾਲੀ, ਚਾਰ ਦਿਨ ਪਏ ਨੇ।
ਆਰਡਰ ਜਮਾ ਠੋਕਮਾ ਰੱਖੂ ਬਾਈ, ਮਜ਼ਬੂਤ ਆਰਡਰ ਰੱਖੂ। ਰੋਕੀ ਬਾਈ ਉਰੇ ਮਾੜੀ
ਹਾਂ ਰੋਕ ਲਾ ਵੀਰੇ।
ਕਰਾਈ ਇੱਕ ਪੈਰ ਗਾਹਾਂ ਨੂੰ, ਇੱਥੋਂ ਦਿਖਾ ਕਰੀ
ਦੇਖੀ ਐ ਪੌੜੀ ਜੇ ਚੜਨ ਵਾਲਾ ਕੰਮ ਹੋ ਜਾਵੇ, ਟੰਬੇ ਨਹੀਂ ਚੜ ਕੇ ਤਾਂ ਐ ਉਹ ਚੀਜ਼ ਐ ਆ ਗਰਾਰਾ ਭਰੂ ਹਾਂ ਲੈ ਦੇਖੀ ਐ ਜਿਵੇਂ ਮਰਜ਼ੀ ਬੰਟੇ ਖੇਡੀ ਚੱਲੇ।
ਆ ਚੀਜ਼ ਅਜੇ ਇੰਨੀ ਹੈ। ਲੈ ਆਹ ਥਣ ਦਿਖਾ ਉਰੋਂ,
ਦੇਖ ਮੁੱਠੀ ਵਾਲਾ ਪਿਓਰ ਮੁੱਠੀ ਆ ਜਿਹਨੂੰ ਕਹਿੰਦੇ ਨੇ, ਪਿਓਰ ਲੁਧਿਆਣਾ ਦਾ ਘਰ ਭਰਾ ਮੇਰੇ ਇਹੀ ਲੈਂਦੇ ਨੇ ਭਾਲਦੇ ਥਣ ਦੀ ਹੱਕ ਦੇ।
ਇਹ ਇੱਥੋਂ ਦਿਖਾ ਕਰੀ ਆਰਡਰ।
ਲੇਵੇ ਲੂਵੇ ਦਾ ਬਾਹਲੀ ਪੱਧਰ ਆ ਵੀਰੇ, ਹੱਦੋਂ ਵੱਧ GuRi ਯਾਰ, ਬਾਹਲੀ ਠੰਡੀ ਆ ਯਾਰ।
ਤੇ ਸੁਭਾਅ ਦੀ ਵੀ ਠੰਡੀ ਸੀਲ ਆ। ਘੁਮਾ ਲਾ ਬਾਈ ਇੱਥੋਂ ਇੱਧਰਲੇ ਬੰਨੇ ਘੁਮਾ ਲਾ, ਜਦੋਂ ਇੱਧਰਲੇ ਬੰਨੇ ਕਰੀ ਘੁਮਾਊਗਾ ਨਾ ਗਾਂਹ ਤੋਂ ਦਿਖਾ ਦੀ ਲੇਵਾ।
ਜਦੋਂ ਆਪਾਂ ਲੈਨੇ ਆ ਜਦੋਂ ਲੈਨੇ ਆ ਸੀ ਬਈ ਯਾਰ ਹੈਂ GuRi, ਜਦੋਂ ਬਈ ਆਪਾਂ ਲੈਨੇ ਆ ਤਾਂ ਹੱਥ ਮਾਰ ਕੇ ਗਾਂ ਨੂੰ ਲੈਣਾ ਭਰਾ ਮੇਰੇ।
ਇਹ ਇੱਥੋਂ ਦਿਖਾ ਥਣ ਦਾ ਸਾਈਜ਼, ਦੰਦਾਂ 'ਚ ਸਿਰਫ ਚਾਰ ਦੰਦ ਆ, ਛਿੱਗ ਦੇ ਬਾਈ ਕਹਿੰਦਾ ਚੱਕਦੀ ਆ ਹਲੇ,
ਗਾੜੀ ਗਿੱਠ ਗਿੱਠ ਦੀ ਲੱਗੀ ਹੋਈ ਥਣ ਦੀ ਉੱਤੇ ਮੁਰਲੇ। ਹਾਂ ਵੀ ਸਿੱਗੀ ਮੰਨ ਲਓ ਤੁਸੀਂ, ਚੌਗੀ ਮੰਨ ਲਓ ਨਾ, ਨਾ ਗੋਬਰ ਦਾ ਆਪਾਂ ਗਾਂ ਬੱਸੀ ਜਵਾਨੀ ਵਾਲੀ ਭਾਲਦੇ ਆ ਭਰਾਵਾ, ਤੁਰੀ ਜਾਂਦੀ ਖਾਲ ਟੱਪ ਜਾ, ਆਪਾਂ ਤਾਂ ਉਹ ਬੜ ਬੈੜ ਲੈਣੀ ਆ।
ਗੋਬਰ ਇਹ ਵੀ ਪੂਰਾ ਟਾਈਟ ਕਰਦੀ ਹੈ। ਠੀਕ ਹੈ ਗੱਲ ਆ।
ਹਾਂ ਆਪਾਂ ਉਹ ਨਹੀਂ ਹੈਗੀ ਵੀ ਤੁਰੀ ਨਾ ਉਹ ਕੀ ਕਰਨਾ ਰੁਪਈਆ ਵੀ ਆਪਾਂ ਕਢਾਉਣੇ।
ਆਰਡਰ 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 ਬੜਾ ਪਸੰਦੀਦਾ ਆਰਡਰ ਲੱਗਿਆ ਯਾਰ,
ਹਾਂ ਚਾਰ ਦਿਨਾਂ ਆਪਣਾ ਆਰਡਰ ਹਰੇਕ ਆਣਾ ਇਦਾਂ ਹੀ ਮਿਲੂ ਬਾਈ ਯਾਰ ਆਪ ਨੂੰ।
ਐਨ ਠੋਸ ਆ ਗਿਆ, ਲੋਹੇ ਵਰਗਾ ਮਜ਼ਬੂਤ ਆ ਗਿਆ ਜਮਾ ਨਾਲ ਲੱਗਣਾ। ਇਧਰੋਂ ਸਾਈਡ ਤੋਂ ਦਿਖਾ ਦੇ ਗਰੀ,
ਨਜ਼ਾਰੇ ਦੇ ਦੂ ਬਾਈ, ਨਜ਼ਾਰੇ ਦੇ ਦੂ,
ਹਾਂ ਇਧਰੋਂ ਦਿਖਾ ਦੇ ਸਾਈਡ ਤੋਂ। ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ।
ਨਜ਼ਾਰੇ ਦੇ ਦੂ GuRi. ਜਿਹਦੇ ਘਰੇ ਬਾਗੀ
ਹਾਂ ਤੇ ਹੁਣ ਦਿਖਾ ਦੀ ਪਛਾਣ ਵਾਲੇ ਪੱਖ ਤੋਂ, ਦੰਦਾਂ 'ਚ ਚਾਰ ਦੰਦ ਬਰਾਬਰ ਕਰਕੇ ਛਿੱਗ ਦੇ ਬਾਈ ਕਹਿੰਦਾ ਚੱਕੀ ਜਾਂਦੀ ਆ।
ਕਿਸੇ ਦੀ ਕੋਠੀ ਦਾ ਘਰ ਦਾ ਸੰਗ,
ਬਾਕੀ ਤੁਹਾਨੂੰ ਆਪ ਹੀ ਦੱਸਦੀ ਆ ਯਾਰ ਵੀ ਜਵਾਨੀ ਵਾਲੀ ਵਹਿੜ ਹੈ।
ਕਿਸੇ ਕੋਠੀ ਦਾ ਸ਼ਿੰਗਾਰ ਬਣਨਾ ਨੇ ਬਾਈ GuRi ਯਾਰ।
ਇੱਥੋਂ ਦਿਖਾ ਦੇ ਹਾਰ ਸ਼ਿੰਗਾਰ, ਆਰਡਰ ਦਾ ਹਾਰ ਸ਼ਿੰਗਾਰ ਹੀ ਹੈ ਇਹ ਵੀ, ਜਿਹੜਾ ਆਰਡਰ ਚੰਗਾ ਆ ਜੇ ਨਾ।
ਤੇ ਇੱਕ ਇਹਦਾ ਜੇਰ ਦਿਖਾ ਦੀ ਵੀ ਭਰਾ ਮੇਰੇ ਚੰਗਾ। ਹਾਂਜੀ ਗਾਂ ਦੀ ਉਹਦੀ, ਹਾਂ ਇੱਕ ਨੰਬਰ ਵਾਲੀ ਜੇਰ ਦਿਖਾ ਦੇ ਜੀ।
ਠੀਕ ਹੈ ਗੱਲ ਇੱਕ ਨੰਬਰ ਵਾਲੀ ਦੀ ਠੀਕ ਆ, ਤਾਂ ਗੱਬਣਾ ਮਾਂਗੇ ਦੇ ਦੀਏ ਕਹਿੰਦਾ ਦਿਖਾ ਦੇ।
ਇਹ ਤਾਂ ਗੱਭਣ ਹੈ ਹਾਲੇ, ਨਾ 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 ਇਹ ਤਾਂ ਰਹਿੰਦੇ ਚਾਰ ਦਿਨ ਰਹਿੰਦੇ ਬਾਕੀ ਸਾਰੇ।
ਇੱਥੋਂ ਦਾ ਕੱਦ ਕਾਠ ਦਿਖਾ ਦੀ ਕਰੀ, ਨਹੀਂ ਅਗਲਾ ਕਹਿੰਦਾ ਬਾਹਲੀ ਵੱਡੀ ਬਣਾ ਦਿੰਦੇ ਨੇ ਇਹ।
ਤੇ ਹੁਸਨ ਬਹੁਤਾ ਬੈਠ ਦੇ ਦੇਖੀ ਗੁਰੂ, ਦੇਖੀ GuRi ਮੂੰਹ ਦਾ ਦੇਖੀ
ਇੱਥੋਂ ਫੇਸ ਕੁਆਲਿਟੀ ਤੇ ਮਾਰਦੇ, ਸੁਭਾਅ ਦੀ ਬਾਹਲੀ ਠੰਡੀ ਆ, ਨਜਾਇਜ਼ ਹੀ ਠੰਡੀ ਆ।
ਬਾਹਲੀ ਠੰਡੀ, ਜਿਹੜਾ ਹੱਥ ਮਾਰ ਰਹੇ GuRi ਉੱਥੇ ਖੜ ਜੂ। ਲੈ
ਇੱਥੋਂ ਫੇਸ ਦਿਖਾ ਕੇ ਨਾ ਇੱਥੋਂ ਆਰਡਰ ਦਿਖਾਈ ਕਰੀ ਇਹਦਾ ਹੁਣ ਦਿਖਾਈ ਇਹਦਾ ਇੱਥੋਂ ਉਹ ਦਿਖਾਈ ਯਾਰ ਆਰਡਰ ਆ ਜੀ ਆ ਜੀ ਲੈ
ਬਹਿ ਜਾ GuRi ਥੱਲੇ ਬਹਿ ਜਾ, ਬੰਟੇ ਖੇਡ ਚੱਲੇ ਇਹ ਉਹ ਉਹ ਗਾਂ ਆਪਣੇ ਕੋਲੇ ਉਹ ਨਹੀਂ ਹੈਗਾ ਵੀ ਲੱਤਾਂ ਲੁੱਤਾਂ ਵਾਲੀ ਐ। ਡੂਮਣਾ ਮੈਂ ਖਿਆਲ ਬੱਚੀ ਬੁੱਚੀ ਕੁਛ ਨਹੀਂ ਚੱਲਦੀ ਬਾਈ GuRi.
ਲੈ ਲੈ ਜਿਵੇਂ ਮਰਜੀ।
ਬਹਿ ਜਾ ਕਹਿੰਦੀ ਕੋਈ ਚੱਕਰੀ ਕੋਈ ਨਹੀਂ ਯਾਰ, ਚੱਕਰੀ ਕੋਈ ਨਹੀਂ। ਲੈ ਬੰਟੇ ਖੇਡੀ ਚੱਲੇ ਕੁਛ ਨਹੀਂ ਕਹਿੰਦਾ। ਆਸਲ ਲੱਗਿਆ ਹੋਇਆ ਥਣ ਦੇਖੀ GuRi,
ਚਮਕੌਰ ਕਹਿੰਦੇ ਕਿਸੇ ਗੱਲ ਕਰਕੇ ਜਾਣਿਆ ਜਾਂਦਾ ਹੈ, ਆ ਆ ਚੀਜ਼ਾਂ ਕਰਕੇ ਜਾਣਿਆ ਜਾਂਦਾ ਬਾਈ। ਇਹਦੇ ਚਮਕੌਰ ਪੈਸੇ ਕਿੰਨੇ ਲਵੇਂਗਾ?
ਦੇਖੀ
ਪੈਸੇ ਇਹਦੇ ਇਹਦੇ ਪੈਸੇ ਕਿੰਨੇ ਲਵੇਂਗਾ?
ਕਿਵੇਂ ਪੈਸੇ ਮੈਂ ਫੋਨ ਤੇ ਕਰ ਲਾਂਗੇ।
ਅੱਛਾ ਬਾਹਲੇ ਤਾਂ ਨਹੀਂ ਮੰਗਦਾ,
ਲੈ ਨਾ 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 ਦੇ ਦੁੱਧ ਵਰਗਾ ਦੁੱਧ ਦੇਖ ਕੇ ਮੈਂ ਬਰਫ ਵਰਗਾ ਮਾਰਦੀ ਦੁੱਧ। ਮੈਂ ਸੱਜਮਾ ਚਿੱਟਾ, ਮੈਂ ਸਾਂ ਪਛਾਣ ਨਹੀਂ ਸਕਦਾ ਕੋਈ ਦੁੱਧ, ਮੈਂ ਸਾਰਾ ਗਾਂ ਲਗਾ ਇਹ ਇਹ ਫੋਨ ਤੇ ਕਰ ਲਾਂਗੇ ਬਾਈ ਯਾਰ।
ਚਿੱਟਾ ਦੁੱਧ। ਰੇਟ ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਰੇਟ। ਗੱਬਣਾ ਬਹਿੜਾ ਫੋਨ ਤੇ ਹਨਾ।
ਹਾਂ ਦੇਖੀ ਆਰਡਰ ਦੇ ਬੇਨ ਚ ਹੁਣੀ ਦੇਖੀ ਹੁਣੀ ਖੜਨ ਲੱਗ ਰਹੀ ਆ, ਦੇਖੀ ਆ ਚੀਜ਼ ਦੇਖ ਆ ਦੇਖ
ਤੇ ਚੀਜ਼ ਕੁਆਲਿਟੀ ਦਾ ਇੱਥੋਂ ਕਰੀ ਪਛਾਣ ਹੋ ਕੇ ਸਾਰੀ ਦਿਖਾ ਦੇ ਇੱਕ ਵਾਰ, ਜਾਂ ਕੀ ਮੈਂ ਹੱਥ ਮਾਰੀ ਜਾਂਦਾ ਐ ਖੜਨੀ ਖੁੜਨੀ ਦਿਖਾ ਦੇ।
ਜਿਹੜੀ ਵੀਰੇ ਇਹ ਫੱਟੀਦਾਰ ਬੈਡ ਫੱਟੀਦਾਰ ਹੈਗੀ ਅਸਲ, ਐਨ ਬਰੀਕ ਹੈ, ਬਰੀਕ ਬੈਡ ਹੈ ਜਿਹਨਾਂ ਦੁੱਧ ਵਾਲਾ ਪੀਸ ਆ ਬਈ GuRi.
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਪਚੱਤਰ ਛੇ
ਦੋਹਾਂ ਤੋਹਫਿਆਂ ਚੋਂ ਤੁਹਾਨੂੰ ਜਿਹੜਾ ਵੀ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਗੱਲਬਾਤ ਕਰਕੇ ਚਾਰ ਬੰਦੇ ਨਾਲ ਲੈ ਕੇ ਬਾਈ ਕਹਿੰਦਾ ਆ ਕੇ ਪਾਸ ਕਰਕੇ ਲੈ ਜਿਓ।
ਚਾਰ ਬੰਦੇ ਕੋਲੇ ਆਉਣ, ਕੋਈ ਚੱਕਰ ਹੀ ਨਹੀਂ।
ਧੰਨਵਾਦ।